ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸ਼੍ਰੀਮਤੀ ਅਰੁਣਾ ਚੌਧਰੀ ਜਿੰਦਾਬਾਦ! ਸ਼੍ਰੀਮਤੀ ਅਰੁਣਾ ਚੌਧਰੀ ਜਿੰਦਾਬਾਦ!
ਦੀਨਾਨਗਰ ਦੇ ਅਜੀਤ ਨਗਰ 'ਚ ਨਵੀਂ 15 ਲੱਖ ਨਾਲ ਬਣੇਗੀ ਗਲੀ। ਅਭਿਨਵ ਚੌਧਰੀ ਨੇ ਰਿਬਨ ਕੱਟ ਕੇ ਗਲੀ ਦਾ ਕੰਮ ਕਰਵਾਇਆ ਸ਼ੁਰੂ। ਦੀਨਾਨਗਰ ਦੀ ਵਾਰਡ ਨੰਬਰ 4 ਦੇ ਪੈਂਦੇ ਅਜੀਤ ਨਗਰ 'ਚ ਕਰੀਬ 600 ਫੁੱਟ ਲੰਬੀ ਅਤੇ 20 ਫੁੱਟ ਚੌੜੀ ਗਲੀ ਨੂੰ ਬਣਾਉਣ ਲਈ ਯੂਥ ਨੇਤਾ ਅਤੇ ਵਿਧਾਇਕਾ ਅਰੁਣਾ ਚੌਧਰੀ ਦੇ ਸਪੁੱਤਰ ਅਭਿਨਵ ਚੌਧਰੀ ਨੇ ਰਿਬਨ ਕੱਟ ਕੇ ਅੱਜ ਗਲੀ ਦੇ ਕੰਮ ਦੀ ਸ਼ੁਰੂਆਤ ਕਰਵਾਈ ਹੈ। ਇਸ ਗਲੀ ਤੇ ਕਰੀਬ 15 ਲੱਖ ਰੁਪਏ ਦੀ ਲਾਗਤ ਆਵੇਗੀ, ਜੋ 2 ਮਹੀਨੇ 'ਚ ਬਣ ਕੇ ਤਿਆਰ ਹੋਵੇਗੀ। ਇਸ ਮੌਕੇ ਤੇ ਨਗਰ ਕੌਂਸਲ ਦੇ ਪ੍ਰਧਾਨ ਨੀਟੂ ਚੌਹਾਨ, ਬਲਾਕ ਸੰਮਤੀ ਦੇ ਸਾਬਕਾ ਚੇਅਰਮੈਨ ਹਰਵਿੰਦਰ ਸਿੰਘ ਭੱਟੀ ਤੋਂ ਇਲਾਵਾ ਵੱਡੀ ਗਿਣਤੀ 'ਚ ਕਾਂਗਰਸੀ ਵਰਕਰਾਂ ਤੋਂ ਇਲਾਵਾ ਨਗਰ ਕੌਂਸਲ ਦੇ ਮੁਲਾਜ਼ਮ ਮਦਨ ਲਾਲ, ਮੈਡਮ ਦੇਵੀ ਅਤੇ ਮੋਹਨ ਸਿੰਘ ਵੀ ਉਹਨਾਂ ਦੇ ਨਾਲ ਸਨ। ਆਓ ਦੇਖਦੇ ਹਾਂ ਡਾਕਟਰ ਰਮੇਸ਼ ਰੰਗਲ ਦੀ ਇਹ ਖਾਸ ਰਿਪੋਰਟ।
ਜੇ ਅਜੀਤ ਨਗਰ ਦੇ ਵਿੱਚ ਪਹੁੰਚੇ ਹੋ, ਇੱਕ ਉਦਘਾਟਨ ਕੀਤਾ ਤੁਸੀਂ, ਇੱਕ ਨਵੀਂ ਸੜਕ ਬਣਨ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਮੈਂ ਅੱਜ ਦਾ ਦਿਨ 15 ਅਗਸਤ ਵਾਲੇ ਦਿਨ ਅਜੀਤ ਨਗਰ ਦੇ ਵਿੱਚ ਵਾਰਡ ਨੰਬਰ 4 'ਚ ਖੜਾ ਤੇ ਮੈਨੂੰ ਇਹ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇੰਨੇ ਇਤਿਹਾਸਿਕ ਦਿਨ ਦੇ ਉੱਪਰ ਅਸੀਂ ਗਲੀ ਦਾ ਅੱਜ ਉਦਘਾਟਨ ਕੀਤਾ ਹੈ, ਜੋ ਕਿ ਲਗਭਗ 15 ਲੱਖ ਦੀ ਤੇ 600 ਕੁ ਫੁੱਟ ਲੰਬੀ ਇਹ ਗਲੀ ਬਣਨ ਜਾ ਰਹੀ ਹੈ। 20 ਫੁੱਟ ਚੌੜੀ ਗਲੀ ਹੈ, ਬਟ ਇਹ ਹੈ ਕਿ ਲੋਕੀ ਜਿਹੜੇ ਇੱਥੇ ਰਹਿਣ ਵਾਲੇ, ਉਹਨਾਂ ਲਈ ਇਹ ਬਹੁਤ ਹੀ ਵਧੀਆ ਸਹੂਲੀਅਤ ਹੈ, ਕਿਉਂਕਿ ਇਹ ਕਾਫੀ ਦੇਰ ਦੀ ਮੰਗ ਸੀਗੀ, ਪਰ ਅਸੀਂ ਆਊਟ ਆਫ ਦਾ ਵੇ ਜਾ ਕੇ ਫੰਡਸ ਜਨਰੇਟ ਕੀਤੇ। ਕਮੇਟੀ ਨੇ ਬਹੁਤ ਵਧੀਆ ਸਾਥ ਦਿੱਤਾ ਇਹਦੇ ਵਿੱਚ ਤੇ ਐਮਸੀ ਸਾਹਿਬਾਨਾਂ ਦੇ ਨਾਲ ਲੱਗ ਕੇ ਅਸੀਂ ਅਫਸਰਾਂ ਦੇ ਨਾਲ ਅੱਜ ਇਹ ਬਹੁਤ ਵਧੀਆ ਕੰਮ ਸ਼ੁਰੂ ਕਰਨ ਜਾ ਰਹੇ ਹਾਂ।
ਸਰ, ਦੇਖਣ ਜਾ ਕੇ ਸਰਕਾਰ ਹੋਰ ਆ, ਸਰਕਾਰ ਕੋਈ ਇੱਥੇ ਸਰਕਾਰ ਦਾ ਫਰਜ਼ ਬਣਦਾ ਇਹ ਕੰਮ ਕਰਾਉਣਾ, ਲੇਕਿਨ ਕਾਂਗਰਸ ਪਾਰਟੀ ਦੇ ਵਿਧਾਇਕ ਜਿਹੜੇ ਆ ਉਹ ਅੱਜ ਕੰਮ ਕਰਾਉਣ ਜਾ ਰਹੇ ਆ, ਉਦਘਾਟਨ ਕਰ ਰਹੇ ਆ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਦੇਖੋ, ਇਹ ਇੱਕ ਤੁਸੀਂ ਬਹੁਤ ਵਧੀਆ ਪੁਆਇੰਟ ਰੇਜ਼ ਕੀਤਾ ਹੈ, ਪਰ ਇਹ ਸਵਾਲ ਦੇ ਵਿੱਚ ਹੀ ਜਵਾਬ ਛੁਪਿਆ ਹੋਇਆ। ਗੱਲ ਇਹ ਹੈ ਕਿ ਜੇ ਉਹ ਇੰਨੇ ਕੁਝ ਜੋਗੇ ਹੁੰਦੇ ਤੇ ਅੱਜ ਦੀ ਘੜੀ ਇੱਥੇ ਖੜੇ ਹੋ ਕੇ ਉਹ ਆਪ ਉਦਘਾਟਨ ਕਰ ਰਹੇ ਹੁੰਦੇ, ਪਰ ਗੱਲ ਇਹ ਹੈ ਕਿ ਨਾ ਐਕਸਪੀਰੀਅੰਸ ਹੈ ਕਿ ਕਿੱਦਾਂ ਕੰਮ ਕਰਨਾ ਹੈ, ਨਾ ਇਹ ਪਤਾ ਹੈ ਕਿ ਕਿੱਥੋਂ ਫੰਡ ਲੈ ਕੇ ਆਣੇ ਆ, ਤੇ ਨਾਲ ਉਹਨਾਂ ਕੋਲ ਕੋਈ ਬੰਦੇ ਵੀ ਨਹੀਂ ਹੈਗੇ ਚਾਰ ਜਿਹੜੀ ਕੋਈ ਰਿਪਰੈਜ਼ੈਂਟੇਸ਼ਨ ਲੈ ਕੇ ਜਾਏ ਤੇ ਉੱਪਰ ਸੁਣਵਾਈ ਹੋਏ ਉਹਨਾਂ ਦੀ ਆਪਣੀ ਸਰਕਾਰ ਦੇ ਵਿੱਚ। ਪਰ ਇਹ ਹੈ ਕਿ ਮੈਡਮ ਅਰੁਣਾ ਚੌਧਰੀ ਤੇ ਅਸ਼ੋਕ ਚੌਧਰੀ ਦਾ ਇੰਨਾ ਮਤਲਬ ਸਿਸਟਮ ਸੁਸਾਇਟੀ ਦੇ ਵਿੱਚ, ਅਫਸਰਾਂ ਦੇ ਵਿੱਚ ਤਾਲਮੇਲ ਹੈਗਾ ਹੈ, ਤੇ ਨਾਲ ਸਾਡੇ ਐਮਪੀ ਸੁਖਜਿੰਦਰ ਰੰਧਾਵਾ ਜੀ ਦੇ ਬਣਨ ਕਰਕੇ ਵੀ ਜਿਹੜੇ ਸਾਨੂੰ ਫੰਡਸ ਉੱਥੋਂ ਮਿਲ ਰਹੇ ਆ, ਉਹ ਅਸੀਂ ਇੱਥੇ ਯੂਟਿਲਾਈਜ਼ ਕਰ ਰਹੇ ਹਾਂ, ਜਿਹਦੇ ਕਰਕੇ ਅਸੀਂ ਲੋਕਾਂ ਦਾ ਇਹਦੇ ਵਿੱਚ ਉਪਕਾਰ ਹੋਣਾ ਚਾਹੀਦਾ ਹੈ, ਨਾ ਕਿ ਕਿਸੇ ਜੱਦੀ ਘਰ ਦਾ ਜਾਂ ਕਿਸੇ ਪਾਰਟੀ ਦਾ।